ਆਪਣੀ ਵੀਡੀਓ ਨੂੰ ਦੇਖ ਰਹੇ ਬੱਚਿਆਂ, ਬਜ਼ੁਰਗਾਂ, ਭੈਣ ਭਰਾਵਾਂ, ਮਿੱਤਰ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਅ, ਖੜੇ ਆਂ ਜੀ ਗੁਰਦੁਆਰਾ ਬਿਭੌਰ ਸਾਹਿਬ, ਪਾਤਸ਼ਾਹੀ ਦਸਵੀਂ, ਹਨਾ। ਤੇ ਅ, ਅੱਜ ਤਰੀਕ ਹੈਗੀ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਤੇ ਆਪਣਾ ਅੱਜ ਦਾ ਸਫ਼ਰ ਹੈਗਾ ਗੁਰਦੁਆਰਾ ਬਿਭੌਰ ਸਾਹਿਬ ਤੋਂ ਲੈ ਕੇ ਭਾਖੜਾ ਨੰਬਰ ਭਾਖੜਾ ਨੰਗਲ ਡੈਮ ਤੱਕ ਦਾ। ਤੇ ਦਿਖਾਉਂਦੇ ਆ ਤੁਹਾਨੂੰ ਪੂਰਾ ਸਫ਼ਰ, ਹਨਾ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਆਪਾਂ ਆ ਚੁੱਕੇ ਹਾਂ ਜੀ ਲੋਕ ਸੰਪਰਕ ਦਫ਼ਤਰ, ਹਨਾ। ਤੇ ਜੇਕਰ ਤੁਸੀਂ ਭਾਖੜਾ ਨੰਗਲ ਡੈਮ ਤੇ ਘੁੰਮਣ ਜਾਣਾ ਨਾ, ਤਾਂ ਆਹ ਜਿਹੜਾ ਦਫ਼ਤਰ ਆ, ਇੱਥੋਂ ਤੁਹਾਨੂੰ ਪਾਸ ਬਣਾਉਣਾ ਪੈਂਦਾ। ਜਿਹੜਾ ਇਹ ਪਾਸ ਆ ਸਿਰਫ ਆਧਾਰ ਕਾਰਡ ਨਾਲ ਬਣ ਜਾਂਦਾ। ਇੱਕ ਬੰਦੇ ਦਾ ਆਧਾਰ ਕਾਰਡ ਚਾਹੀਦਾ ਤੇ ਜਿਹੜੇ ਵਹੀਕਲ ਤੇ ਤੁਸੀਂ ਜਾ ਰਹੇ ਹੋ ਉਹਦਾ ਨੰਬਰ, ਹਨਾ, ਤੇ ਉਹਦਾ ਨੰਬਰ ਦਰਜ ਕਰਵਾਉਣਾ ਪੈਂਦਾ। ਤੇ ਇਹਦੀ ਟਾਈਮਿੰਗ ਹੈਗੀ ਆ ਅੱਠ ਵਜੇ ਤੋਂ ਤਿੰਨ ਵੀਹ ਤੱਕ, ਹਨਾ। ਅੱਠ ਵਜੇ ਤੋਂ ਲੈ ਕੇ ਤਿੰਨ ਵੀਹ ਤੱਕ ਤੁਸੀਂ ਇੱਥੋਂ ਆਪਣਾ ਪਾਸ ਬਣਵਾ ਸਕਦੇ ਹੋ, ਹਨਾ। ਤੇ ਚਲੋ ਆਪਾਂ ਹੁਣ ਚੱਲਦੇ ਹਾਂ ਅੰਦਰ ਪਾਸ ਬਣਵਾਉਣ ਤੇ ਦਿਖਾਉਂਦੇ ਆ ਫਿਰ ਤੁਹਾਨੂੰ, ਹਨਾ। ਪਾਸ ਬਣਵਾ ਕੇ ਲੈ ਕੇ ਆਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ। ਭਾਖੜਾ ਬਿਆਸ ਮੈਨੇਜਮੈਂਟ ਬੋਰਡ। ਤੇ ਆਹ ਬਣਵਾਇਆ ਜੀ ਆਪਾਂ ਨੇ ਪਾਸ, ਹਨਾ। ਤੇ ਇਹ ਪਾਸ ਬਣ ਚੁੱਕਿਆ, ਆਪਾਂ ਨੇ ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ ਬਣਵਾਇਆ। ਤੇ ਆਹ ਆਪਣਾ ਵਹੀਕਲ ਨੰਬਰ ਲਿਖਿਆ ਗਿਆ ਪੀ ਬੀ ਤੇਈ ਐਸ ਇਕਤਾਲੀ ਬਹੱਤਰ, ਹਨਾ। ਤੇ ਇਹ ਆਪਾਂ ਬਣਵਾ ਲਿਆ। ਤੇ ਆਹ ਆ ਗਿਆ gate Bhakra Beas Management Board, welcome to welcome on visit to Bhakra Dam. ਤੇ ਆਹ ਰਸਤਾ ਜਾਂਦਾ ਆਪਣਾ ਭਾਖੜਾ ਡੈਮ ਨੂੰ। ਤੇ ਹੁਣ ਇੱਥੋਂ ਆਪਾਂ ਕਰਦੇ ਆਂ ਸ਼ੁਰੂਆਤ ਆਪਣੀ ਭਾਖੜਾ ਡੈਮ ਤੱਕ ਦੇ ਸਫ਼ਰ ਦੀ, ਹੈ ਨਾ। ਤੇ ਹੁਣ ਆਪਾਂ ਪਹੁੰਚਦੇ ਆਂ ਭਾਖੜਾ ਡੈਮ। ਚੱਲੀਏ ਸੁੱਖੀ ਬਾਈ?
ਹਾਂਜੀ ਹਾਂਜੀ, ਚਲੋ ਜੀ।
ਚਲੋ ਕਰੋ ਸਟਾਰਟ ਮੋਟਰ।
ਚੱਲਦੇ ਹਾਂ।
ਹੁਣ ਇੱਥੋਂ ਕਰਦੇ ਆਂ ਆਪਾਂ ਸਟਾਰਟ ਤੇ ਚੱਲਦੇ ਆਂ ਭਾਖੜਾ ਡੈਮ ਦੀ ਵੱਲ। ਤੇ ਰਸਤੇ ਦੇ ਵਿੱਚ ਇੱਕ ਚੌਂਕੀ ਆਉਂਦੀ ਆ, ਹਨਾ, ਜਿੱਥੇ ਕਿ ਇਹ ਜਿਹੜਾ ਪਾਸ ਆ ਉਹ ਚੈੱਕ ਕਰਦੇ ਨੇ। ਤੇ ਆਹ ਇੱਧਰ ਸਾਰਾ ਇੱਧਰ ਜਿਹੜੀ ਆ ਆਪਣਾ, ਹਨਾ, ਭਾਖੜਾ ਡੈਮ ਦੀ ਆਹ ਤਸਵੀਰ ਬਣਾਈ ਹੋਈ ਆ ਪੂਰੀ। ਇੱਥੋਂ ਤੋਂ ਜਿਹੜੀ ਭਾਖੜਾ ਡੈਮ ਦੀ ਦੂਰੀ ਆ ਦਸ ਕਿਲੋਮੀਟਰ ਆ, ਹਨਾ, ਤੇ ਗੂਗਲ ਮੈਪ ਤੇ। ਤੇ ਆ ਆ ਗਿਆ ਆਪਣਾ ਬੋਰਡ, ਤੇ ਇਹ ਤੋਂ ਦੱਸਿਆ ਗਿਆ ਭਾਖੜਾ ਡੈਮ ਦੀ ਦੂਰੀ ਗਿਆਰਾਂ ਕਿਲੋਮੀਟਰ। ਤੇ ਹੁਣ ਆਪਾਂ ਜਾ ਰਹੇ ਹਾਂ ਭਾਖੜਾ ਬੰਨ ਦੀ ਵੱਲ, ਹਨਾ। ਤੇ ਉੱਥੇ ਵੀਡੀਓ ਬਣਾਉਣ ਨਹੀਂ ਦਿੰਦੇ, ਹਨਾ, ਜਾਣੀ ਕਿ ਉਹਨਾਂ ਨੇ ਬੰਦ ਕਰੀ ਹੋਈ ਆ ਵੀਡੀਓ ਬਣਾਉਣੀ ਸੁਰੱਖਿਆ ਕਾਰਨਾਂ ਦੇ ਕਾਰਨ। ਨੰਗਲ ਤੋਂ ਭਾਖੜਾ ਡੈਮ ਵੱਲ ਜਾਂਦੇ ਆ, ਹਨਾ, ਰਸਤੇ ਦੇ ਵਿੱਚ ਦੋ ਚੌਂਕੀਆਂ ਬਣੀਆਂ ਹੋਈਆਂ ਨੇ। ਇੱਕ ਤਾਂ ਹੈਗੀ ਆਪਣੀ ਪੰਜਾਬ ਦੀ, ਹਨਾ, ਉੱਥੋਂ ਬਾਰਡਰ ਲੱਗਦਾ ਜਾਣੀ ਕਿ ਆਪਣਾ ਪੰਜਾਬ ਦਾ, ਪੰਜਾਬ ਦੀ ਚੌਂਕੀ ਬਣੀ ਹੋਈ ਆ। ਇੱਕ ਤਾਂ ਉੱਥੇ ਪਾਸ ਚੈੱਕ ਕਰਦੇ ਨੇ। ਇੱਕ ਅੱਗੇ ਜਾ ਕੇ ਹਿਮਾਚਲ ਪੁਲਿਸ ਦੀ ਚੌਂਕੀ ਬਣੀ ਹੋਈ ਆ ਨਾ, ਉੱਥੇ ਵੀ ਪਾਸ ਚੈੱਕ ਕਰਦੇ ਨੇ। ਤੇ ਇਹ ਜਿਹੜਾ ਪਾਸ ਆਪਾਂ ਬਣਾਇਆ ਸੀਗਾ ਉੱਥੋਂ ਨੰਗਲ ਤੋਂ, ਇਹ ਦੋ ਥਾਵੇਂ ਚੈੱਕ ਹੁੰਦਾ ਨਾ, ਇੱਕ ਪੰਜਾਬ ਵਾਲੀ ਚੌਂਕੀ ਤੇ ਤੇ ਇੱਕ ਹਿਮਾਚਲ ਵਾਲੀ ਚੌਂਕੀ ਤੇ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਆਪਾਂ ਨੂੰ ਪਰਮਿਸ਼ਨ ਮਿਲਦੀ ਆ ਅੱਗੇ ਜਾਣ ਦੀ, ਤੇ ਆਪਾਂ ਫੇਰ ਜਾ ਸਕਦੇ ਆ ਭਾਖੜਾ ਡੈਮ ਦੇ ਉੱਤੇ। ਜਿਹੜਾ ਤੁਸੀਂ ਆਹ ਵੀਡੀਓ 'ਚ ਖੂਬਸੂਰਤ ਦ੍ਰਿਸ਼ ਦੇਖ ਰਹੇ ਹੋ ਨਾ, ਇਹ ਹੈਗਾ ਜੀ ਗੋਬਿੰਦ ਸਾਗਰ ਝੀਲ ਦਾ। ਜਦ ਆਪਾਂ ਨੈਣਾ ਦੇਵੀ ਗਏ ਸੀ, ਜਿਹੜੀ ਉੱਤੋਂ ਆਪਾਂ ਨੂੰ ਝੀਲ ਦਿਖਦੀ ਸੀ ਗੋਬਿੰਦ ਸਾਗਰ ਝੀਲ, ਇਹ ਉਹੀ ਝੀਲ ਆ। ਆਪਾਂ ਬਿਲਕੁਲ ਇਹਦੇ ਨਜ਼ਦੀਕ ਖੜੇ ਆ ਤੇ ਇਹੀ ਝੀਲ ਦੇ ਉੱਪਰ ਉਹ ਜਿਹੜਾ ਭਾਖੜਾ ਡੈਮ ਬਣਾਇਆ ਹੋਇਆ ਹਨਾ, ਭਾਖੜਾ ਬੰਨ ਲਾਇਆ ਹੋਇਆ, ਇਸੇ ਝੀਲ ਤੇ ਬਣਾਇਆ ਹੋਇਆ ਉਹ ਹਨਾ। ਤੇ ਇੱਥੋਂ ਉਹ ਪਾਣੀ ਦੇਖ ਕੇ ਛੱਡ ਦੇਣਾ ਕਿੰਨਾ ਕੁ ਛੱਡਣਾ। ਇਹ ਜਿਹੜੀ ਝੀਲ ਹੈ ਇਹਦੀ ਲੰਬਾਈ ਤਕਰੀਬਨ ਨੱਬੇ ਕਿਲੋਮੀਟਰ ਦੀ ਆ ਹਨਾ, ਤੇ ਬਹੁਤ ਦੂਰ ਤੱਕ ਫੈਲੀ ਹੋਈ ਹੈ ਇਹ ਝੀਲ ਹਨਾ। ਤੇ ਇਹਦੇ ਵਿੱਚ ਕਿਸ਼ਤੀਆਂ ਵੀ ਚੱਲਦੀਆਂ ਨੇ। ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਕਿਸ਼ਤੀਆਂ ਦੇ ਵਿੱਚ ਬੈਠ ਕੇ ਬੋਟਿੰਗ ਕਰ ਸਕਦੇ ਹੋ ਤੁਸੀਂ ਹਨਾ। ਤੇ ਇਹ ਜਿਹੜੀ ਝੀਲ ਹੈ ਇਹਦੇ ਉੱਤੇ ਜਿਹੜਾ ਭਾਖੜਾ ਵਾਲਾ ਬੰਨ ਬਣਿਆ ਹੋਇਆ ਇਸੇ ਝੀਲ ਤੇ ਬਣਿਆ ਹੋਇਆ ਹਨਾ। ਤੇ ਬਹੁਤ ਸੋਹਣਾ ਦ੍ਰਿਸ਼। ਬੰਨ ਦੇ ਉੱਤੇ ਫੋਟੋਗ੍ਰਾਫੀ ਕਰਨੀ ਜਾਂ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ ਹਨਾ, ਤੇ ਸੁਰੱਖਿਆ ਕਾਰਨਾਂ ਕਰਕੇ ਉੱਥੇ ਵੀਡੀਓ ਬਣਾਉਣ ਨਹੀਂ ਦਿੰਦੇ। ਤੇ ਇੱਥੋਂ ਆਪਾਂ ਤੁਹਾਨੂੰ ਨਜ਼ਾਰਾ ਦਿਖਾ ਦਿੰਦੇ ਆ ਝੀਲ ਦਾ ਹਨਾ, ਬਹੁਤ ਸੋਹਣਾ ਨਜ਼ਾਰਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਦੇਖ ਸਕਦੇ। ਭਾਖੜਾ ਬੋਟਿੰਗ ਸਾਹਮਣੇ ਬੋਰਡ ਲੱਗਿਆ ਹੋਇਆ। ਤੇ ਐਵੇਂ ਦੇ ਢਾਬੇ ਬਣੇ ਹੋਏ ਨੇ ਉਰੇ ਹਨਾ, ਪੰਜਾਬੀ ਢਾਬਾ। ਤੇ ਕਾਫੀ ਮਾਰਕੀਟ ਜੀ ਬਣੀ ਹੋਈ ਆ ਢਾਬਿਆਂ ਦੀ ਹਨਾ। ਤੇ ਇੱਥੇ ਆਪਾਂ ਚਾਹ ਪੀ ਕੇ ਚੱਲਦੇ ਹਾਂ ਅੱਗੇ, ਦਿਖਾਉਂਦੇ ਆ ਤੁਹਾਨੂੰ ਨਜ਼ਦੀਕ ਤੋਂ ਜਾ ਕੇ ਬੋਟਿੰਗ ਪੁਆਇੰਟ, ਜਿਹੜਾ ਕਿ ਗੋਬਿੰਦ ਸਾਗਰ ਝੀਲ ਤੇ ਬਣਿਆ ਹੋਇਆ ਹੈ ਨਾ। ਤੇ ਆ ਜਾਂਦੀਆਂ ਨੇ ਪੌੜੀਆਂ ਬੋਟਿੰਗ ਪੁਆਇੰਟ ਦੀ ਵੱਲ। ਤੇ ਅੱਗੇ ਵੀ ਥੋੜਾ ਜਿਹਾ ਬਾਜ਼ਾਰ ਜਿਹਾ ਬਣਿਆ ਹੋਇਆ ਛੋਟਾ ਜਿਹਾ ਹਨਾ, ਜਿਵੇਂ ਆ ਫਰੂਟ ਦੀ ਦੁਕਾਨ ਲੱਗੀ ਹੋਈ ਆ ਹਨਾ। ਆ ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ ਨਾ, ਗੋਬਿੰਦ ਸਾਗਰ ਝੀਲ ਮੇਂ ਚਲਨੇ ਵਾਲੀ ਬੋਟੋਂ ਕੀ ਸਮੇਂ ਸਾਰਣੀ ਐਵੰ ਕਿਰਾਇਆ, ਆ ਪੂਰਾ ਦੱਸਿਆ ਹੋਇਆ ਨਾ। ਤੇ ਆਜੋ ਲੈ ਕੇ ਚੱਲਦੇ ਆ ਤੁਹਾਨੂੰ ਬੋਟ ਘਾਟ ਤੇ ਉੱਪਰ। ਤੇ ਇੱਧਰ ਬੋਰਡ ਲੱਗਿਆ ਹੋਇਆ ਹੈ ਨਾ, ਤੇ ਇੱਥੇ ਦੱਸਿਆ ਗਿਆ ਪਾਣੀ ਦਾ ਵਹਾਅ ਲੈਵਲ ਕਦੇ ਵੀ ਵੱਧ ਸਕਦਾ, ਕਿਰਪਾ ਕਰਕੇ ਪਾਣੀ ਦੇ ਵਿੱਚ ਨਾ ਜਾਓ।
ਤੇ ਜਦ ਆਪਾਂ ਬੋਟ ਘਾਟ ਦੇ ਬਿਲਕੁਲ ਬੋਟ ਘਾਟ ਤੇ ਜਾਂਦੇ ਨਾ, ਰਸਤੇ ਦੇ ਵਿੱਚ ਕਾਫੀ ਢਾਬੇ ਬਣੇ ਹੋਏ ਨੇ। ਤੇ ਆ ਜਾਂਦਾ ਜੀ ਇੱਥੋਂ ਰਸਤਾ ਬੋਟ ਘਾਟ ਤੇ। ਤੇ ਕਾਫੀ ਲੋਕ ਆਏ ਹੋਏ ਨੇ ਨਾ ਭਾਖੜਾ ਡੈਮ ਤੇ ਘੁੰਮਣ। ਤੇ ਨਜ਼ਦੀਕ ਤੋਂ ਦਿਖਾ ਦਿੰਦੇ ਆ ਤੁਹਾਨੂੰ ਗੋਬਿੰਦ ਸਾਗਰ ਝੀਲ। ਤੇ ਝੀਲ ਦੇ ਵਿੱਚ ਆ ਰਹੀਆਂ ਨੇ ਉਧਰ ਦੀ ਵੱਲੋਂ ਕਿਸ਼ਤੀਆਂ, ਜ਼ੂਮ ਕਰਕੇ ਦਿਖਾ ਦਿੰਦੇ ਆ ਤੁਹਾਨੂੰ। ਤੇ ਇੱਥੇ ਵੀ ਬੋਟ ਘਾਟ ਤੇ ਵੀ ਕਾਫੀ ਕਿਸ਼ਤੀਆਂ ਖੜੀਆਂ ਨੇ ਨਾ। ਤੇ ਜੇਕਰ ਤੁਸੀਂ ਬੋਟ ਦੇ ਵਿੱਚ ਉਰੇ ਘੁੰਮਣਾ ਚਾਹੁੰਦੇ ਹੋ ਨਾ, ਤਾਂ ਪੰਦਰਾਂ ਮਿੰਟ ਦੇ ਚਾਰ ਸੌ ਰੁਪਈਆ ਮੰਗਦੇ ਨੇ ਇਹ, ਹਨਾ। ਤੇ ਉਰੇ ਟਾਈਮ ਦੇ ਹਿਸਾਬ ਨਾਲ ਪੈਸੇ ਨੇ, ਹਨਾ। ਤੇ ਆਹ ਖੜੀਆਂ ਨੇ, ਆਪਾਂ ਬੋਟਿੰਗ ਪੁਆਇੰਟ ਤੇ ਖੜੇ ਹਾਂ ਨਾ। ਤੇ ਐਵੇਂ ਦੀਆਂ ਕਿਸ਼ਤੀਆਂ ਨੇ ਉਰੇ ਸਾਰੀਆਂ ਜਿਹੜੀਆਂ ਹੈਗੀਆਂ ਨੇ, ਆਪਣੇ ਦੇਸੀ ਇੰਜਣੇ ਲੱਗੇ ਹੋਏ ਨੇ, ਹਨਾ। ਤੇ ਆਪਾਂ ਜਾ ਰਹੇ ਹਾਂ ਬਾਬਾ ਬਾਲਕ ਨਾਥ ਮੰਦਿਰ। ਹਾਂ, ਤੇ ਆਹ ਕਿਸ਼ਤੀ ਦੇ ਵਿੱਚ ਜਾਵਾਂਗੇ ਆਪਾਂ, ਹਨਾ। ਚੱਲੀਏ ਸੁਖਪ੍ਰੀਤ ਜੀ? ਹਾਂ, ਤੇ ਆਹ ਕਿਸ਼ਤੀ ਦੇ ਵਿੱਚ ਜਾਵਾਂਗੇ। ਤੇ ਐਵੇਂ ਦੀਆਂ ਕਾਫੀ ਕਿਸ਼ਤੀਆਂ ਖੜੀਆਂ ਨੇ ਉਰੇ, ਹਨਾ।
ਤੇ ਆਹ ਸਾਹਮਣੇ ਜਿਹੜੀ ਕਿਸ਼ਤੀ ਖੜੀ ਆ, ਆਪਾਂ ਇਹਦੇ ਵਿੱਚ ਜਾ ਰਹੇ ਹਾਂ। ਤੇ ਇਹ ਬਾਈ ਜੀ ਤੀਹ ਰੁਪਏ ਜਿਹੜੇ ਉਹ ਲੈਣੇ ਨੇ, ਉਸ ਮੰਦਿਰ ਤੱਕ ਲੈ ਕੇ ਜਾਣਗੇ।
ਤੇ
ਆਪਣੀ ਬੋਟ ਜਿਹੜੀ ਉਹ ਬੋਟਿੰਗ ਪੁਆਇੰਟ ਤੋਂ ਚੱਲੀ।
ਤੇ ਬਾਈ ਨੇ ਬੋਟ ਦਾ ਜਿਹੜਾ ਇੰਜਣ ਤੇ ਸਟਾਰਟ ਕਰ ਲਿਆ ਹਨਾ। ਤੇ ਇੱਥੋਂ ਆਪਾਂ ਚੱਲੇ ਆ ਆਪਣੇ ਸਫ਼ਰ ਦੀ ਵੱਲ, ਬਾਬਾ ਬਾਲਕ ਨਾਥ ਮੰਦਿਰ ਜਾ ਰਹੇ ਆ। ਤੇ ਆਹ ਸਾਰੇ ਯਾਤਰੀ ਨੇ ਜਿਹੜੇ ਆਪਣੇ ਨਾਲ ਜਾ ਕਰ ਰਹੇ ਨੇ ਸਫ਼ਰ, ਹੈ ਨਾ, ਕਿਸ਼ਤੀ ਦੇ ਵਿੱਚ। ਤੇ ਆਪਣਾ ਸਫ਼ਰ ਹੋ ਚੁੱਕਿਆ ਸਟਾਰਟ। ਦਿਖਾਉਂਦੇ ਆ ਤੁਹਾਨੂੰ ਪੂਰਾ ਗੋਬਿੰਦ ਸਾਗਰ ਝੀਲ ਦਾ ਨਜ਼ਾਰਾ ਕਿਸ਼ਤੀ ਦੇ ਵਿੱਚ ਬੈਠ ਕੇ।
ਜਿਹੜਾ ਬੋਟ ਦਾ ਇੰਜਣ ਆ ਕਾਫੀ ਆਵਾਜ਼ ਕਰਦਾ ਨਾ। ਤੇ ਉਹ ਜਿਹੜਾ ਪਿੱਛੇ ਤੁਸੀਂ ਦੇਖ ਰਹੇ ਹੋ ਨਾ, ਉੱਥੋਂ ਆਪਣੀ ਕਿਸ਼ਤੀ ਚੱਲੀ ਗਈ, ਕਾਫੀ ਦੋ ਤਿੰਨ ਕਿਲੋਮੀਟਰ ਅੱਗੇ ਆ ਚੁੱਕੀ ਆ। ਪਾਣੀ ਦੀਆਂ ਲਹਿਰਾਂ ਨੂੰ ਚੀਰਦੀ ਹੋਈ ਜਾਂਦੀ ਕਿਸ਼ਤੀ। ਬਹੁਤ ਸੋਹਣਾ ਸਫ਼ਰ ਲੱਗ ਰਿਹਾ ਨਾ। ਤੇ ਆਹ ਜਿਹੜੇ ਸਾਰੇ ਆਪਣੇ ਨਾਲ ਦੇ ਨੇ ਕਿਸ਼ਤੀ ਦੇ ਵਿੱਚ ਸਵਾਰ ਬੰਦੇ ਆ ਨਾ, ਇਹ ਸਾਰੇ ਆਪਣੇ ਨਾਲ ਬੋਟਿੰਗ ਦਾ ਲੈ ਰਹੇ ਨੇ ਨਜ਼ਾਰਾ। ਤੇ ਕਿਸ਼ਤੀ ਦੇ ਵਿੱਚ ਧੁੱਪ ਬਹੁਤ ਲੱਗ ਰਹੀ ਆ ਨਾ ਸੁੱਖੀ, ਗਰਮੀ ਆ ਰਹੀ ਆ ਨਾ।
ਬਹੁਤ ਬਹੁਤ।
ਤੇ ਇੱਧਰ ਬਾਈ ਪਰਨਾ ਲਈ ਬੈਠਾ। ਆਪਾਂ ਬੈਠੇ ਸੀ ਕਿਸ਼ਤੀ ਦੇ ਪਿਛਲੇ ਪਾਸੇ ਨਾ, ਤੇ ਉੱਥੇ ਇੰਜਣ ਦੀ ਕਾਫੀ ਆਵਾਜ਼ ਸੀ ਯਾਰ, ਆਵਾਜ਼ ਕਲੀਅਰ ਨਹੀਂ ਸੀ ਸੁਣ ਰਹੀ। ਤੇ ਹੁਣ ਆਪਾਂ ਆ ਕੇ ਅੱਗੇ ਬੈਠੇ ਆ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਉੱਥੇ ਬਣਿਆ ਹੋਇਆ ਘਾਟ, ਤੇ ਉੱਥੇ ਜਾ ਕੇ ਰੁਕੂਗੀ ਆਪਣੀ ਕਿਸ਼ਤੀ ਹੈ ਨਾ। ਬਹੁਤ ਸੋਹਣਾ ਸਫ਼ਰ ਰਿਹਾ ਯਾਰ ਆਪਣਾ। ਕਿਉਂ ਸੁੱਖੀ?
ਹਾਂਜੀ,
ਵਧੀਆ ਰਿਹਾ ਸਫ਼ਰ?
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਘੈਂਟ ਰਿਹਾ।
ਕਿਸ਼ਤੀ ਦਾ ਸਫ਼ਰ ਠੀਕ ਰਿਹਾ ਨਾ ਘੈਂਟ ਦੀ? ਤੇ ਇੱਕ ਯਾਰ
ਉਹ ਵਿੱਚ ਵਿਚਾਲੇ ਆ ਕੇ ਲੈਵਲ ਵੱਧ ਗਿਆ ਪਾਣੀ ਦਾ ਨਾ।
ਹਾਂ ਘਾਟ ਦੇ ਬਿਲਕੁਲ ਨਜ਼ਦੀਕ ਜਾਣ ਵਾਲੇ ਆ ਨਾ। ਤੇ ਇੱਧਰਲੇ ਪਾਸੇ ਦੇਖੋ ਯਾਰ ਕਿੰਨਾ ਸੋਹਣਾ ਵਿਊ ਆ। ਪਹੁੰਚ ਚੁੱਕੇ ਆਪਾਂ ਘਾਟ ਤੇ।
ਚਾਲੀ ਚਾਲੀ ਮਿੰਟ ਬਾਅਦ।
ਚਾਲੀ ਚਾਲੀ ਮਿੰਟ ਬਾਅਦ ਕਹਿੰਦੇ ਕਿਸ਼ਤੀ ਚੱਲਦੀ ਆ ਜੀ ਉਰੋਂ। ਇੱਧਰ ਵੀ ਯਾਤਰੀ ਬੈਠ ਚੁੱਕੇ ਨੇ ਦੂਜੀ ਕਿਸ਼ਤੀ ਜਿਹੜੀ ਉਧਰਲੇ ਘਾਟ ਤੇ ਜਾ ਰਹੀ ਹੈ ਨਾ।
ਜਿਹੜੀ ਕਿਸ਼ਤੀ ਉਧਰ ਡੈਮ ਤੇ ਨੂੰ।
ਕਿਸ਼ਤੀ ਇਹ ਜਾ ਰਹੀ ਆ ਉਧਰ ਜਿੱਧਰੋਂ ਆਪਾਂ ਆਏ ਆ ਨਾ ਘਾਟ ਤੋਂ। ਤੇ ਆਹ ਬਾਈ ਆਪਣਾ ਮੋਟਰਸਾਈਕਲ ਕਿਸ਼ਤੀ 'ਚ ਲੱਦ ਰਿਹਾ ਬਾਈ। ਤੇ ਆਹ ਆਪਣੀ ਕਿਸ਼ਤੀ ਤੋਂ ਆਪਣੇ ਨਾਲ ਦੇ ਸਾਰੇ ਸਾਥੀ ਉਤਰ ਰਹੇ ਨੇ ਨਾ। ਤੇ ਸੁਖਪ੍ਰੀਤ ਵਾਲੇ ਕਿਸ਼ਤੀ ਦੇ ਵਿੱਚੇ ਖੜਾ। ਮੈਨੂੰ ਥੋੜਾ ਡਰ ਲੱਗਦਾ ਸੀ, ਮੈਂ ਤਾਂ ਕਰਕੇ ਛੇਤੀ ਆ ਗਿਆ ਬਾਹਰੇ।
ਜਿਹੜੀ ਆਹ ਕਿਸ਼ਤੀ ਉਧਰ ਗਈ ਆ, ਉਹ ਚ ਬੈਠ ਕੇ ਆਏ ਤੇ ਅੱਛਾ ਪਿੱਛੇ ਹੈਗੇ। ਤੇ ਆਹ ਕਿਸ਼ਤੀ ਦੇ ਵਿੱਚ ਆਪਾਂ ਜਾ ਰਹੇ ਹਾਂ ਵਾਪਸ।
इसका घर वाला मैंने पूछेगा, इन्होंने पूछा खड़े थी छोरियां खड़े थी तेरे गले भेजे था।
ਪਿੱਛੇ ਪਿੱਛੇ ਆ ਪਿੱਛੇ।
ਨਾਲ ਨਾਲ ਦਾ ਵਿਊ ਕੁਝ ਐਵੇਂ ਦਾ ਬਣ ਗਿਆ, ਬੱਦਲ ਬਹੁਤ ਹੋ ਗਏ ਨਾ।
ए वो तो कितना गंदा है, मेरी गर्दन देकर नीचे देवे पता तो।
ਆਹ ਮੋਟਰਸਾਈਕਲ ਲਾਉਣ ਲਈ ਰੁਕੀ ਸੀ ਆਪਣੀ ਬੋਟ ਹਨਾ।
ओए कुत्ते ऐसे गिरा है।
ਲਾ
छोले ता भी।
ਪਿੱਛੇ ਹੋ ਜਾ।
ਜਿਹੜੇ ਘਾਟ ਤੋਂ ਆਪਾਂ ਚੱਲੇ ਸੀ ਨਾ, ਉਸੇ ਘਾਟ ਤੇ ਵਾਪਸ ਆ ਚੁੱਕੇ ਆ। ਤੇ ਆਪਣੇ ਨਾਲ ਦੇ ਸਾਥੀ ਉਤਰ ਰਹੇ ਨੇ ਆਪਣੀ ਕਿਸ਼ਤੀ ਚੋਂ। ਆ ਸਾਰੇ ਆਪਣੇ ਨਾਲ ਤੇ ਤੇ ਨਾ, ਜਿਨ੍ਹਾਂ ਨੇ ਆਪਣੇ ਨਾਲ ਸਫ਼ਰ ਕਰਿਆ। ਤੇ ਇਹੀ ਘਾਟ ਤੋਂ ਚੱਲੇ ਸੀਗੇ ਆਪਾਂ। ਤੇ ਉੱਪਰ ਦਾ ਨਜ਼ਾਰਾ ਦੇਖੋ ਯਾਰ, ਬੱਦਲਵਾਈ ਹੋ ਗਈ, ਮੀਂਹ ਪੈਣ ਦੇ ਆਸਾਰ ਨੇ। ਬੋਟਿੰਗ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਵਾਪਸ। ਤੇ ਅੱਜ ਦਾ ਜਿਹੜਾ ਆਪਣਾ ਸਫ਼ਰ ਸੀਗਾ ਗੁਰਦੁਆਰਾ ਬਿਭੌਰ ਸਾਹਿਬ ਤੋਂ ਭਾਖੜਾ ਡੈਮ ਤੱਕ ਦਾ ਸੀਗਾ ਹਨਾ। ਤੇ ਆਪਣਾ ਜਿਹੜਾ ਹੁਣ ਤੱਕ ਦਾ ਸਾਰਾ ਸਫ਼ਰ ਪੂਰਾ ਹੋ ਚੁੱਕਿਆ। ਤੇ ਹੁਣ ਇੱਥੇ ਆਪਾਂ ਬਲੌਗ the and ਕਰਦੇ ਹਾਂ ਹਨਾ। ਤੇ ਆਪਣੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਹਨਾ, ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਹਨਾ। ਤੇ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ ਹਨਾ। ਤੇ ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।